ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਹੁਣ ਹਰ ਸਾਲ ਜਿਹੜਾ ਦੀਵਾਲੀ ਦਾ ਤਿਉਹਾਰ, ਬੰਦੀ ਛੋੜ ਦਿਵਸ, ਆਉਣ ਵਾਲੇ ਗੁਰਪੁਰਬ ਤੇ ਅਸੀਂ ਪੂਰੇ ਵਿਸ਼ਵ ਦੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਅਸੀਂ ਗ੍ਰੀਨ ਦੀਵਾਲੀ ਮਨਾਈਏ ਔਰ ਰੁੱਖ ਲਗਾਈਏ, ਵਾਤਾਵਰਣ ਦੀ ਜੋ ਪੋਲਿਊਸ਼ਨ ਤੋਂ ਰਾਹਤ ਆਪਾਂ ਦੇਸ਼ ਨੂੰ ਬਣਾਈਏ ਤੇ ਸਮੂਹ ਸੰਗਤ ਨੂੰ, ਦੇਸ਼ ਵਾਸੀਆਂ ਨੂੰ, ਵਿਸ਼ਵ ਦੀ ਸੰਗਤ ਨੂੰ ਵੀ ਦੀਵਾਲੀ ਦਿਵਸ ਔਰ ਬੰਦੀ ਛੋੜ ਦਿਵਸ ਤੇ ਆਉਣ ਵਾਲੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ, ਅਰਦਾਸ ਕਰਦਾ ਵਾਹਿਗੁਰੂ ਦੇ ਚਰਨਾਂ 'ਚ ਕਿ ਸਮੂਹ ਵਿਸ਼ਵ ਦੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਨੂੰ ਵਿੱਦਿਆ ਦਾ ਦਾਨ, ਗੁਰਸਿੱਖੀ ਜੀਵਨ ਦਾਨ ਬਖਸ਼ਣਾ, ਨਿਤਨੇਮ ਦੇ ਧਾਰਨੀ ਬਣਾਉਣਾ, ਆਵਾਗੌਣ ਦੇ ਚੱਕਰਾਂ ਤੋਂ ਬਚਾ ਕੇ ਰੱਖਣਾ, ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ, ਕਮਾਈਆਂ 'ਚ ਬਰਕਤਾਂ 'ਚ ਵਾਧਾ ਕਰਨਾ, ਦੁੱਖਾਂ, ਦੁਸ਼ਮਣਾਂ, ਕਲੇਸ਼ਾਂ, ਪਾਪਾਂ ਦਾ ਨਾਸ਼ ਕਰਨਾ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।